ਤੀਜੇ ਮਹੀਨੇ ਦੀ 7 ਤਰੀਕ ਤੇ 2025। ਦਿਖਾਉਂਦੇ ਆਂਗੇ ਅੱਜ ਮਾਲ ਕਿਹੋ ਜਿਹਾ ਤੇ ਕਿਵੇਂ ਰਹਿੰਦਾ ਤੇ ਕੀ ਰੇਟ ਨਿਕਲਦੇ ਆ। ਬਣੇ ਰਹੋ MALWA VLOGGER YouTube channel ਨਾਲ। ਆਏ ਆਂਗੇ ਮਾਨਸਾ ਪਸ਼ੂ ਮੰਡੀ ਤੇ ਤੇ ਦਿਖਾਉਂਦੇ ਆ ਫਿਰ ਕੀ ਰੇਟ ਰਹਿੰਦੇ ਆ। ਕਿਹੜੇ ਭੈਣ ਭਰਾ ਚੈਨਲ ਨੂੰ ਪਹਿਲੀ ਵਾਰ ਦੇਖਦੇ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦੱਸਿਆ ਕਰੋ ਵੀ ਕਿਹੋ ਜਿਹੀ ਲੱਗੀ ਵੀਡੀਓ ਤੇ ਕੀ ਘਾਟ ਵਾਧ ਰਹੀ, ਤੇ ਫਿਰ ਆਪਾਂ ਸੈੱਟ ਕਰਦੇ ਰਹਾਂਗੇ। ਤੇ ਚਲੋ ਫਿਰ ਅੱਜ ਦਿਖਾਉਂਦੇ ਆ ਵੀ ਕੀ ਰੇਟ ਨਿਕਲਦੇ ਆ। ਅੱਛਾ, ਘਰੇ ਰੱਖਣ ਨੂੰ ਲੈਣੀ ਆ ਤਾਂ ਚੱਲ ਮੈਂ ਦਵਾਉਣਾ ਫਿਰ ਤੈਨੂੰ। ਆ ਜਾਓ, ਆ ਜਾਓ, ਆ ਜਾ, ਆ ਜਾ। ਲੈ ਬਾਈ, ਬਾਈ ਘਰੇ ਰੱਖਣ ਨੂੰ ਕੱਟੀ ਲਿਜਾਓ ਤੇ ਸਾਰੀ ਡਿਟੇਲ ਪੁੱਛਾਂਗੇ। ਆ ਜਾਓ, ਆ ਜਾਓ, ਆ ਜਾਓ, ਕਰ ਲਾਂਗੇ ਗੱਲ। ਤੂੰ ਥੋੜਾ ਜਿਹਾ, ਤੂੰ ਵੱਧ ਥੋੜਾ ਜਿਹਾ, ਤੁਸੀਂ ਟੁੱਟ ਜਾਓ।
ਨਹੀਂ ਨਹੀਂ, ਠੀਕ ਹੈ, ਲਾਤਾ।
ਹੈਂ? ਚੱਲ ਫੜਾ, ਚੱਲ ਲੈ ਜਾ। ਹਾਂ ਠੀਕ ਹੈ, ਚੱਲ।
42 ਦੀ ਹੋ ਗਈ ਯਾਰ, ਤੇਰਾ ਚੱਤ ਮੰਦਾ ਖੋਲ ਲਾਂਗੇ ਤੈਨੂੰ।
5-400 ਨਾਲ ਤਾਂ ਨਾ ਯਾਰ, ਮੈਨੂੰ 200 ਘੱਟ ਦੇ ਦੀ ਯਾਰ ਭੈਣ ਚੋ।
ਚੱਲ ਫਿਰ।
ਲੈ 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 ਯਾਰ।
ਉਹ ਹੁਣ ਨਾ ਕਰ, ਕੁਛ ਨਹੀਂ ਹੁੰਦਾ, ਕੁਛ ਨਹੀਂ। ਲੈ ਲੈ ਲੈ। ਉਹ ਯਾਰ ਕੁਛ ਨਹੀਂ ਹੁੰਦਾ।
ਨਹੀਂ ਨਹੀਂ, 45 500 ਕਿਸੇ ਉਹ 42 ਦੀ ਕਹੀ ਜਾਂਦਾ ਬਸ। ਕੋਈ 100 200 ਮੈਨੂੰ ਘੱਟ ਦੇ ਦੀ ਯਾਰ, ਤੂੰ ਨਾ ਉਹ ਕਰੀ।
ਜੱਚ ਗਈ, ਜੱਚ ਗਈ, ਜੱਚੀ, ਸਹੀ ਦੱਸੀ, ਜੱਚੀ ਆ।
ਜੇ ਯਾਰ ਜੱਚ ਗਈ ਫਿਰ ਮਹਿੰਗੀ ਨਹੀਂ। ਲੈ ਜਾ ਚੁੱਪ ਕਰਕੇ।
ਲੈ ਫੜ ਯਾਰ, ਆਇਆ ਆਇਆ ਬਾਈ ਯਾਰ।
ਚੱਲ ਚੱਲ, ਪਾ ਝੋਲੀ ਚ, ਪਾ ਪਾਲਾ, ਕੋਈ ਕੋਈ।
ਲੈ ਬਾਈ।
ਉਹ ਮਹਿੰਗੀ ਨਹੀਂ ਹੁੰਦੀ, ਪਸ਼ੂ ਨਹੀਂ ਮਹਿੰਗਾ ਹੁੰਦਾ।
ਜੇ ਜੱਚੀ ਆ ਫਿਰ 500 ਕੀ ਦੇਖਣਾ ਯਾਰ ਬਾਈ।
ਹੋਰ ਫਿਰ 500 ਪਿੱਛੇ ਨਾ ਕਰੋ। ਚੱਲ 41.5 ਦੀ ਹੋ ਗਈ, ਠੀਕ ਹੈ। ਖੋਲ ਕਰਮ ਵਾਲੀ, ਲੈ ਬਈ, ਲੈ ਪਾ ਝੋਲੀ।
ਪੈਸੇ ਗਿਣਾ ਦੇ ਇਹਨੂੰ।
ਲੈ ਵੀਰੇ, 41.5 ਦੀ ਆ ਝੋਟੀ ਹੋ ਗਈ। ਕੱਟੀ ਜ਼ਬਰਦਸਤ ਸੀ, ਬਹੁਤ ਸੋਹਣੀ ਕੱਟੀ।
ਗਿਣ ਲੈ ਪਹਿਲਾਂ ਕਿੰਨੇ ਆ।
41.5 ਦੀ ਦਾ ਸੌਦਾ ਹੋ ਗਿਆ ਇਹਦਾ, ਕਰਮ ਵਾਲੀ ਦਾ। ਆ ਲੈ, ਗਿਣ ਲਾ ਸੱਜਣਾ। ਘਰੇ ਰੱਖੇਗਾ?
ਹਾਂ, ਘਰੇ ਰੱਖ।
ਕਿਹੜਾ ਪਿੰਡ ਹੈ?
ਤੋਗਾਵਾਲ।
ਹੈਂ?
ਤੋਗਾਵਾਲ।
ਤੋਗਾਵਾਲ, ਠੀਕ ਹੈ। ਪਹਿਲਾਂ ਵੀ ਹੈ ਕਿ ਪਸ਼ੂ ਰੱਖਦਾ ਘਰੇ?
ਹਾਂ, ਪੁੱਛ ਰਿਹਾ।
ਲਿਜਾਨਾ ਉਹਨਾਂ ਖਰੀਦ ਕੇ?
ਨਾ ਹੀ ਖਰੀਦਦਾ, ਪਹਿਲੀ ਵਾਰ।
ਪਹਿਲੀ ਵਾਰ ਖਰੀਦਦਾ, ਸ਼ੌਂਕ ਚ ਰੱਖਦਾ? ਹਾਂ, ਵਧੀਆ, ਸ਼ੌਂਕ ਨਾਲ ਪਾਲੀ। ਲੈ ਬਾਈ, ਇਹੋ ਜਿਹੇ ਕੰਮ ਕਰਿਆ ਕਰੋ, ਸ਼ੌਂਕ ਨਾਲ ਪਾਲਿਆ ਕਰੋ ਡੰਗਰ, ਲਿਜਾ ਲਿਜਾ। ਪਸ਼ੂ ਰੱਖਣ ਦਾ ਸ਼ੌਂਕ ਪਾਲ ਲੋ, ਕਿਹੜੇ ਬੰਦੇ ਬੇਰੁਜ਼ਗਾਰ ਤੇ ਵਿਹਲੇ ਆ।
ਕੇ ਦੁਬਾਰੇ ਦਵਾਈ ਬਿਲਕੁਲ ਮੁਫਤ ਲਓ। ਪਸ਼ੂਆਂ ਦੇ ਨਵੇਂ ਦੁੱਧ ਪਾਉਣ ਦੀ, ਸੰਗਰੂਰ ਪਾਉਣ ਦੀ ਸ਼ਰਤ ਆ ਦਵਾਈ। ਪਸ਼ੂਆਂ ਦੇ ਨਵੇਂ ਦੁੱਧ ਪਾਉਣ ਦੀ,
500 ਜਾਂ ਦੋ ਉੱਤੇ ਆ ਯਾਰ, ਭੱਜ। ਕਿੰਨੇ ਦੀ ਓਏ?
ਇੱਕ ਹੋਰ ਨਗੀਨਾ ਦਿਖਾਉਂਦੇ ਆ। ਇੱਕ 30 ਰੇਟ ਕਰਦਾ ਬਾਈ ਤੇ ਆਰਡਰ ਉਡਰ ਕਰ ਲਓ ਚੈੱਕ ਕਰਮ ਵਾਲੀ ਦਾ। ਤੇ ਇਹ ਨਾੜਾਂ ਬਣੀਆਂ ਹੋਈਆਂ ਥਣ ਤੇ ਹੈ ਜੀ। 15 ਲੀਟਰ ਦੀ ਗਾਰੰਟੀ ਜਾਂ ਮੈਂ ਚੋਕ ਕੇ ਦੇਂਗਾ? ਅੱਛਾ ਠੀਕ ਆ। ਮੋਬਾਈਲ ਨੰਬਰ ਤੇਰਾ ਉਹ ਮੁੰਡੇ?
ਉਹ ਕੀ ਮੰਗ ਲੇਗਾ?
ਆ ਲਓ ਜੀ। ਅੱਛਾ, ਮੋਬਾਈਲ ਨੰਬਰ ਤਾਂ ਬੋਲ ਜਾ। ਆ ਲੈ ਬਾਈ, ਇੱਕ ਸਾਰੀ ਕਰੋ ਨਾ।
ਤੇ ਆ ਲਓ ਜੀ, ਝਾਂਜਰਾਂ ਝੁੰਜਰਾਂ ਪਾਈਆਂ ਤੇ ਸ਼ੌਕੀਨ ਆ, ਸਿੰਗ ਖੁੱਲਾ। ਚੱਲ ਫਿਰ ਇਹ ਦੂਜਾ ਨਗ, ਇੱਕ ਹੋਰ ਨਗ ਬਾਈਆਂ ਇਹਨਾਂ ਕੋਲੇ, ਤੇ ਇਹਦੀ ਵੀ ਡਿਟੇਲ ਪੁੱਛਦੇ ਆ ਸਾਰੀ। ਤੇ ਚੰਗਾ ਆਰਡਰ ਬਣਾਇਆ ਹੋਇਆ ਕਰਮ ਵਾਲੀ ਨੇ, ਤੇ ਸਿੰਗ ਖੁੱਲੇ ਪਤਾ ਨਹੀਂ ਕਿੱਥੋਂ ਲਿਆਂਦਾ ਪਤੰਦਰ ਇਹ, ਇਹਨੇ ਖੁੱਲੇ ਸਿੰਗਾਂ ਵਾਲੀਆਂ। ਇਹ ਇੱਕ ਵਾਰੀ ਆਰਡਰ ਉਡਰ ਚੈੱਕ ਕਰ ਲਓ ਤੇ ਇੱਕ ਵਾਰੀ ਕਰ ਲਓ ਫੇਸ ਚੈੱਕ।
4 ਕੁ ਦਿਨਾਂ ਦੀ ਸੂਈ ਆ।
ਹਾਂਜੀ, 4 ਕੁ ਦਿਨ।
ਦੁੱਧ 4 ਕੁ ਦਿਨਾਂ ਦੀ ਸੂਈ ਆ, 1.5 ਲੱਖ।
ਮਗਰ ਬੱਚਾ ਕੀ ਹੈ ਇਹਦੇ? ਕੱਟਾ। 4 ਕੁ ਦਿਨਾਂ ਦੀ ਸੂਈ ਆ। ਕਿੰਨਾ ਦੁੱਧ ਕੱਢੂ ਸਰਦਾਰ ਜੀ ਇਹ? 15 ਕੱਢੂ। ਅੱਛਾ, ਤੇ ਹੁਣ ਇਹਦਾ ਕੀ ਮੰਗਦੇ ਹੋ? 1.5 ਲੱਖ ਮੌਕੇ ਤੇ।
ਮੌਕੇ ਤੇ ਤਾਂ 145।
ਤੇ ਨਾਂ ਕੀ ਆਪਣਾ?
ਅਮਰੀਕ ਸਿੰਘ।
Mobile number?
62840 16993।
ਇੱਕ ਵਾਰੀ ਫੇਰ ਬੋਲ ਦੇ।
62840 16993।
ਆ ਕੱਟੀ ਕੱਟੀ ਜ਼ਬਰਦਸਤ ਹੈ।
ਸਾਡੀ ਦਵਾਈ ਦੇਣ ਤੋਂ ਬਾਅਦ ਪਸ਼ੂ ਹਫ਼ਤੇ ਦੇ ਅੰਦਰ ਪਸ਼ੂ ਲਿਖ ਕੇ ਨਵੇਂ ਦੁੱਧ, ਹਫ਼ਤੇ ਦੇ ਅੰਦਰ ਪਸ਼ੂ ਤੁਹਾਡਾ ਆਸ ਨਾ ਲੱਗੇ, ਡੱਬਾ ਮਾਰਦੇ ਸਾਲ ਭਰ
ਨਹੀਂ ਪਟਣੀ ਬੋਡੀ ਦੇਖ।
ਲੈ ਵੀ ਦੰਦ ਚੈੱਕ ਕਰੋ।
ਸਾਡੀ ਪਰਚੀ ਕਿਸੇ ਵੀ ਮੰਡੀ, ਕਿਸੇ ਵੀ ਪਸ਼ੂ ਮੇਲੇ ਤੇ ਦਿਖਾ ਕੇ ਦੁਬਾਰੇ ਦਵਾਈ ਬਿਲਕੁਲ ਮੁਫਤ ਲਓ। ਪਸ਼ੂਆਂ ਦੇ ਨਵੇਂ ਦੁੱਧ ਪਾਉਣ ਦੀ ਸ਼ਰਤੀਆ ਦਵਾਈ।
ਆਇਆ ਉੱਥੇ ਖੜਾ ਆਇਆ।
ਚੱਲ ਕੋਈ ਨਹੀਂ, ਠੀਕ ਲੱਗਿਆ ਕਾਕਾ।
ਆ ਜਾ ਉਰੇ। ਹਾਂ ਲੱਗਿਆ ਹੋਇਆ।
ਚਲੋ ਜੀ ਠੀਕ ਆ।
ਹੋਰ ਕਿਹਦੇ ਕੋਲ ਸੀਗਾ? ਉਹਦੇ ਕੋਲ ਹੀ ਆ ਬਾਈ।
ਕਿੰਨੇ ਚਿਰ ਦੀ ਹੋ ਗਈ ਇਹ?
ਡੇਢ ਦੀ ਆਈ, ਡੇਢ ਦੀ।
ਡੇਢ ਦੀ, ਠੀਕ ਆ। ਕਿੰਨੇ ਪੈਸੇ ਮੰਗਦਾ ਹੁਣ?
ਮੁੱਲ ਤਾਂ 55 ਕਰਦੇ।
ਤੇ ਮੋਬਾਈਲ ਨੰਬਰ?
ਆ ਬਾਨੇ ਨੂੰ ਹੀ ਹੈ।
ਚੱਲ ਕਰੋ ਫਿਰ ਸੌਦਾ, ਫਿਰ ਦੇਖਦੇ ਹਾਂ।
ਇੱਕ ਮਿੰਟ ਖੜਦਾ ਮੈਂ ਤੂੰ ਵਿੱਚ ਨਾ ਲਾਈ ਵੀਡੀਓ।
ਇੱਕ ਹੋਰ ਦਿਖਾਉਂਦੇ ਆ ਕਿ ਤੁਹਾਨੂੰ ਮੱਝ, ਤੇ ਤੋਰਾ ਤਾਰਾ ਕਰਾ ਦਈਏ ਚੈੱਕ, ਤੇ ਪੁੱਛਦੇ ਆ ਇਹਦੀ ਡਿਟੇਲ ਵੀ ਕਿੰਨੇ ਪੈਸੇ ਤੇ ਕਿੰਨਾ ਦੁੱਧ। ਠੀਕ ਹੈ। ਇਹ ਹੁਣੀ ਸੂਈ ਆ ਇਹ? ਕੱਲ ਰਾਤ ਦੀ ਤਾਂ ਹੀ ਉਹ ਦੇ ਜਾਂਦੀ ਆ। ਠੀਕ ਹੈ, ਲੈ ਆਰਡਰ ਕਰ ਲਓ ਇੱਕ ਵਾਰੀ ਚੈੱਕ ਮੱਝ ਦਾ, ਤੇ ਦਿਖਾਉਂਦੇ ਆ ਥੋੜਾ ਕੈਮਰੇ ਤੇ ਪੈਂਦੇ ਰੋਸ਼ਨੀ। ਕਿਵੇਂ ਸੂਏ ਹੋਊਗੀ ਹੁਣ ਇਹ?
ਰੈਡੀ।
ਕਿਵੇਂ ਸੂਏ ਹੋਊ ਬਾਈ ਇਹ?
ਤੀਜੀ ਹੈ ਜੀ।
ਦੁੱਧ ਕਿੰਨੇ ਲੀਟਰ ਹੈ ਥੱਲੇ?
17 ਕਿਲੋ ਹੈ ਜੀ।
17 ਲੀਟਰ, ਠੀਕ ਹੈ। ਆ ਮਗਰ ਅੱਜ ਕੱਟਾ?
ਕੱਟਾ ਹੈ।
ਰਾਤ ਹੀ ਸੂਈ ਆ।
ਰਾਤ 11 ਕੁ ਵਜੇ।
ਠੀਕ ਹੈ। ਤੇ ਮੋਬਾਈਲ ਨੰਬਰ ਤੁਹਾਡਾ ਕਿੰਨਾ?
9463072904।
ਇੱਕ ਵਾਰੀ ਫਿਰ ਬੋਲੋ।
9463072904।
ਪਿੰਡ ਕਿਹੜਾ?
ਮਾਨਸਾ।
ਮਾਨਸਾ ਹੀ ਆ ਖੁਦ। ਤੇ ਕਿੰਨੇ ਪੈਸੇ ਮੰਗਦੇ ਹੁਣ ਇਹਦੇ?
170 ਮੰਗ।
170 ਮੌਕੇ ਤੇ।
55 55 ਦੇ
ਜਮਾ ਦੇਣ ਲੈਣ ਵਾਲਾ 155, ਠੀਕ ਹੈ।
155।
ਲੈ ਬਾਈ 155 ਬਾਈ ਕਹਿੰਦੇ ਵੀ ਲੈਵਾਂਗੇ ਲੈਵਾਂਗੇ। ਤੇ ਆਰਡਰ ਉਡਰ ਚੰਗਾ ਬਣਾਇਆ ਕਰਮ ਵਾਲੀ ਨੇ। ਆ ਲਓ ਜੀ, ਠੀਕ ਹੈ, ਸੁਨੱਖੀ ਹੈ। 170 ਰੇਟ ਕਰਦੇ, ਮੌਕੇ ਤੇ ਹੋ ਜਾਊਗਾ। ਚ ਪੈਂਦੀ ਹੈ, ਇੱਕ ਹਿਮਾਚਲ ਜਰਸੀ ਹੁੰਦੀ ਹੈ, ਇੱਕ ਪੰਜਾਬ। ਇਹ ਪੰਜਾਬ ਵਾਲੀ ਹੈ। ਕਿੰਨੇ ਲੀਟਰ ਦੁੱਧ ਹੈ?
ਦੁੱਧ ਇਹ ਤਾਜੀ ਸੂਈ ਅੱਜ।
ਅੱਜ ਹੁਣੇ ਸੂਈ ਆ ਨਾ?
ਹਾਂ ਜੀ, 14 ਤੋਂ 15 ਦੇ ਵਿੱਚ ਕੱਢੂਗੀ।
14 ਤੋਂ 15 ਦੇ ਵਿੱਚ, ਠੀਕ ਹੈ।
ਇਹ ਆ 14-15 ਲੀਟਰ ਦੁੱਧ ਕੱਢੂ। ਠੀਕ ਹੈ। ਠੰਡੀ ਸੀਲ ਕਿਵੇਂ ਹੈ?
ਠੰਡੀ ਆਈ ਜਮਾ।
ਪੂਰੀ?
ਆਪਣੇ ਕੋਲ ਪੁਰਾਣਾ ਰਵਾ ਹੀ ਹੈ।
ਅੱਛਾ, ਆਪਣੀ ਘਰ ਦੀ ਹੈ। ਤੇ ਮੈਂ ਅੱਜ ਬੱਚਾ ਕੀ ਦਿੱਤਾ ਇਹਨੇ?
ਵੱਛੀ ਦਿੱਤੀ ਆਈ ਪਿਓਰ ਚ।
ਵਾਹ ਜੀ ਵਾਹ, ਫੇਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ।
ਹਾਂਜੀ ਹਾਂਜੀ।
ਤੇ ਆਹ ਬੱਚੀ ਆ ਬਾਈ, ਕਹਿੰਦੇ ਛੋਟੀ ਜੀ ਖਿਡੌਣਾ ਜਾ। ਇਹ ਆ ਦਿਖਾ ਦਿਆਂ, ਇਹ ਆ ਬੈਠੀ ਆ ਕਰਮਾਂ ਵਾਲੀ। ਹੁਣੀ ਸੂਈ ਹੈ?
ਤੜਕੇ 7 ਵਜੇ ਸੂਈ ਜੀ।
ਤੜਕੇ 7 ਵਜੇ ਸੂਈ ਆ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 84274 95654।
ਤੇ ਕਿੰਨੇ ਦੀ ਵੇਚੇਗਾ?
ਇਹ ਆਪਾਂ ਰੇਟ ਇਹਦਾ 95 ਜੀ, 85 ਦੇਵਾਂਗੇ।
85 ਦੀ। ਠੀਕ ਹੈ। ਤੇ ਮੌਕੇ ਤੇ ਹੋ ਜੂ ਥੋੜਾ ਬਹੁਤਾ ਹੋਰ?
ਥੋੜਾ ਮੋਟਾ ਹੋ ਜੂਗਾ ਜੀ।
ਹੋ ਜੂਗਾ। ਤੇ ਠੀਕ ਹੈ। ਕਿੰਨੇ ਲੀਟਰ ਦੁੱਧ ਦੇਊ? ਕਿ
ਦੁੱਧ ਜੀ 15 ਲੀਟਰ ਦੀ ਕਪੈਸਿਟੀ ਹੈ ਇਹਦੀ ਪਹਿਲਣ।
15 ਲੀਟਰ ਦੀ ਕੁਆਂਟੀਟੀ ਆ। ਠੀਕ ਹੈ। ਤੇ ਠੰਡੀ ਸੀਲ ਆ ਬਾਈ। ਇਹ ਆ ਲਓ,
95।
ਜਿਹੜੇ ਖਰੀਦਣ ਵਾਲੇ ਵੀ ਜ਼ਰੂਰ ਆ ਜਾਂਦੇ ਆ, ਵੀਡੀਓ ਦਾ ਫਰਕ ਤਾਂ ਬਹੁਤ ਪੈਂਦਾ। ਤੇ ਆਹ ਸਾਰੇ ਦੋਨੇ ਬਾਈ ਗਾਹਕ ਨੇਗੇ ਤੇ ਆਹ ਦੋਨੇ ਕੱਟੀਆਂ। ਤੇ ਸੰਪਰਕ ਕਰ ਲਓ, ਮੋਬਾਈਲ ਨੰਬਰ ਬੋਲਤਾ ਇਹਨਾਂ ਬਾਈਆਂ ਨਾਲ। ਅੱਛਾ, ਇਹ ਬਣਾਤੀ।
ਫੜਾਤੀ ਸੀ।
ਚੱਲ ਕੋਈ ਦੁਬਾਰਾ ਦੱਸ, ਕਿੰਨੇ ਪੈਸੇ ਮੰਗਦਾ ਇਹਦੇ? ਹੈ 18,000। ਤੇ ਕਿੰਨੇ ਚਿਰ ਦੀ ਆ ਬੱਚੀ ਇਹ? ਸਵਾ ਸਾਲ ਦੀ। ਠੀਕ ਹੈ। ਮੌਕੇ ਤੇ। ਅੱਛਾ, ਮੋਬਾਈਲ ਨੰਬਰ ਆ ਬੋਲੀ ਮੁੰਡਾ ਮੋਬਾਈਲ ਓਏ।
82848 ਜੀ 57616 ਜੀ।
ਹਾਂ ਠੀਕ ਹੈ। ਤੇ ਆ ਵੀ ਬੱਚਾ ਤੇਰੇ ਕੋਲ ਹੀ ਆ, ਇਹਦੇ ਕਿੰਨੇ?
ਇਹਦਾ ਵੀ 18,000 ਹੈ ਜੀ।
ਇਹਦਾ ਵੀ 18,000, ਦੋਨਾਂ ਦਾ ਹੀ। ਮੌਕੇ ਤੇ ਹੋ ਜੂ। ਪਿੰਡ ਕਿਹੜਾ? ਉਹ ਕੱਟਾ ਦਾ ਕਿਸੇ ਨੇ ਕੀ ਕਰਾਉਣਾ। ਠੀਕ ਹੈ। ਆ ਲਓ ਜੀ, ਪਾਣੀ ਝਲਕ ਹੈ ਤਾਂ ਇਹ ਛੋਟਾ ਜਿਹਾ ਟੋਇਆ ਹੀ ਆ। ਕੱਟੀਆਂ ਵਾਲੇ ਕੱਟੀਆਂ ਨਵਾਈ ਜਾਂਦੇ ਨੇ ਤੇ ਮਸਤ ਹੋ ਕੇ ਨਹਾਉਂਦੇ ਆ ਜਾਨਵਰ। ਆ ਲਓ ਜੀ, ਆਹ ਰੋਜ਼ ਦੀ ਤਰ੍ਹਾਂ ਹਰੇਕ ਮੰਡੀ ਤੇ ਬਾਈ ਇਹ ਆਉਂਦਾ ਹੈਗਾ। ਇਹ ਕੱਟੀਆਂ ਲੈ ਕੇ ਆਉਂਦਾ ਹੁੰਦਾ ਹੈ ਤੇ ਕੋਈ 10 ਮਹੀਨਿਆਂ ਦੀ, ਕੋਈ ਸਾਲ ਦੀ, ਕੋਈ 12 15 ਦੀ। ਤੇ ਇਹਦੇ ਨਾਲ ਵੀ ਸਾਰੀਆਂ ਤੁਹਾਨੂੰ ਨਾ ਜਿਹੜੇ ਕੱਟੀਆਂ ਰੱਖਣ ਦੇ ਸ਼ੌਕੀਨ ਆ, ਵੀਡੀਓ ਦੇਖਦੇ ਆ, ਉਹਨਾਂ ਵਾਸਤੇ ਆ ਇਹ ਤੋਹਫਾ ਇੱਕ। ਤੇ ਆ ਇੱਥੋਂ ਸਟਾਰਟ ਕਰਦੇ ਆ। ਲੈ ਵੀ ਸੱਜਣਾ, ਦੇਖੀ ਬਾਬਾ ਜੀ, ਬਾਬਾ ਜੀ ਸਾਈਡ ਕਰਿਓ।
ਇਹ ਰਹਿੰਦੀ ਹੈ। ਆ 20 ਪੂਰਾ।
ਬਾਬਾ ਜੀ ਮਾੜੀ ਜਿਹੀ ਡਿਟੇਲ ਪੁੱਛ ਲਈਏ ਕੱਟੀਆਂ ਦੀ।
ਹਾਂਜੀ ਹਾਂਜੀ,
ਕਿੰਨੇ ਚਿਰ ਦਾ ਬੱਚਾ ਆਹ ਕੱਟੀ?
ਇਹ ਸਾਲ ਦੇ ਲਗਭਗ ਹੋਊਗਾ ਜੀ।
ਸਾਲ ਦੇ ਲਗਭਗ ਆ।
ਹਾਂਜੀ ਹਾਂਜੀ,
ਠੀਕ ਹੈ। ਰੇਟ ਨਾ ਉਨਾ ਕਰੀ ਵੀ ਇਹ ਤੋਂ ਘੱਟ ਤਾਂ ਮੈਂ ਲੈਂਦਾ ਨਹੀਂ ਪੰਜੀ, ਤੇ ਵੱਧ ਨਾ ਗੱਪ ਮਾਰੀ।
ਇਹ ਤਾਂ ਵਿਕਰੀ ਹੋ ਗਈ ਜੀ ਆਪਣੀ।
ਇਹ ਵਿਕ ਗਈ, ਚਲੋ ਠੀਕ ਹੈ।
ਹਾਂਜੀ ਹਾਂਜੀ,
ਤੇ ਵਿਕ ਗਈ ਤਾਂ ਚੱਲ ਕੀ ਦੱਸਣੀ ਆ। ਤੇ ਆਹ ਦੱਸ।
ਠੀਕ ਹੈ ਜੀ। ਇਹਦਾ ਮੁੱਲ 27 ਕਰਦੇ ਆ ਜੀ, ਦੇਣਾ 23,000 ਹੈ ਜੀ।
ਹਾਂ, 23,000। ਤੇ ਕਿੰਨੇ ਮਹੀਨਿਆਂ ਦੀ ਹੋਊ ਇਹ?
ਦੇਵਾਂਗੇ। ਇਹ ਸਾਲ ਤੋਂ ਥੱਲੇ ਹੈ ਜੀ।
ਸਾਲ ਤੋਂ ਥੱਲੇ ਹੈ। ਠੀਕ ਹੈ। ਤੇ ਆਹ ਬੱਚਾ
ਇਹਨਾਂ ਦਾ ਜੀ 45,000 ਆ ਜੋੜੇ ਦਾ।
ਆਹ ਥੋੜਾ ਜਿਹਾ ਸਿਰ ਵੱਡਾ ਹੈ, ਕੁਛ ਨਸਲ ਚ ਆਉਂਦੀ ਹੈ, ਹਨਾ?
ਹੂੰ, ਤੇ ਇਹ ਦੋਨਾਂ ਦਾ ਹੀ ਤੇ ਸਾਲ ਦੇ ਵਿੱਚ ਹੀ ਨੇ ਇਹ?
45,000 ਹਾਂਜੀ ਹਾਂਜੀ, ਇਹ ਵੀ।
45 ਜਾਂਦੀ, 40 ਤੇ 5 ਜਾਂਦੀ, ਬਸ ਉਹੀ ਕਰੇਗਾ ਜਾਇਜ਼ ਜੀ ਹੋ ਜੂਗਾ ਤੇ ਮਾਨ ਤਾਨ ਹੋ ਜੂਗਾ।
ਹਾਂਜੀ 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 ਹਾਂਜੀ, ਉਹ ਮਾਨਤਾਨ ਕਰਾਂਗੇ ਸਰ।
ਤੇ ਰੇਟ ਉਹਨਾਂ ਕ ਦੱਸਿਆ ਕਰੋ ਬਾਜ ਬਾਲਾ ਨਾ, ਤੇ ਫਿਰ ਅਗਲਾ ਡਰ ਜਾਂਦਾ, ਅਗਲਾ ਕਹਿੰਦਾ ਯਾਰ ਇਹ ਤਾਂ ਮੈਂ ਇਹਦਾ ਮੁੱਲ ਤਾਂ ਕੱਟੀ ਦਾ ਮੰਗੀ ਜਾਂਦੇ ਨੇਗੇ, ਤੇ ਇਦੋਂ ਤਾਂ ਆਪਾਂ ਫਿਰ ਮੈਂ ਹੀ ਲੈ ਲੈਂਦੇ ਹਾਂ।
ਨਹੀਂ ਜੀ, ਨਹੀਂ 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 ਜੀ, ਨਹੀਂ ਕਰਦੇ ਨਹੀਂ ਆਪਾਂ ਮੁੱਲ ਆਪਾਂ ਤੁਹਾਨੂੰ। ਨਹੀਂ ਨਹੀਂ।
ਤੇ ਮੋਬਾਈਲ ਨੰਬਰ ਦੱਸ।
98762 99049।
ਹੂੰ, ਕਿੰਨੇ ਕੁ ਡੰਗਰ ਰੱਖਦਾ ਘਰੇ ਕੱਟੀਆਂ?
ਡੰਗਰ ਬਾਈ ਆ ਜਾਂਦੇ ਨੇ, ਪੰਜ ਸੱਤ ਕੱਟੀਆਂ ਆ ਗਈਆਂ, ਮੰਡੀ ਪਾ ਰਹੀਆਂ, ਵਿਕ ਗਈਆਂ, ਕੁਛ ਘਰੋਂ ਵਿਕੀ ਜਾਂਦੀਆਂ ਨੇ।
ਹਾਂ, ਕਈ ਬੰਦੇ ਨਾ ਨਵੇਂ ਜਵਾਕ ਕਹਿੰਦੇ ਵੀ ਕੱਟੀਆਂ ਰੱਖਾਂਗੇ ਘਰੇ ਤੇ ਸ਼ੌਕੀਨ ਨੇ ਵੀ ਚੱਲ ਕੱਖ ਖਾ ਕੇ ਜੂਠੇ ਪੱਠੇ ਹੋ ਜਾਂਦੀਆਂ ਨੇ ਵਿੱਚ ਕਾਮਯਾਬ, ਤੇ ਉਹ ਆਉਣ ਤਾਂ ਤੇਰਾ ਐਡਰੈਸ ਦੱਸ ਦੇ ਸਾਰਾ ਵੀ ਕਿੱਥੇ ਹੈ।
ਹਾਂਜੀ ਹਾਂਜੀ ਹਾਂਜੀ। ਦੱਸਤਾ ਜੀ, 98762 99049।
ਨਹੀਂ, ਇਹ ਮੋਬਾਈਲ ਨੰਬਰ ਹੋ ਗਿਆ।
ਪਿੰਡ ਮੇਰਾ ਬਾਲੀਆਂ ਕੱਟੂ।
ਕੱਟੂ ਵਾਲੀਆਂ ਸੰਗਰੂਰ ਚ ਪੈਂਦਾ ਹੈ।
ਹਾਂਜੀ, ਸੰਗਰੂਰ ਚ ਪੈਂਦਾ ਜੀ, ਅੱਡੇ ਦੇ ਉੱਪਰ ਆਪਣਾ ਘਰ ਆ ਜਾਵਾਂ ਪਹਿਲੇ ਅੱਡੇ ਤੇ।
ਹਾਂ, ਤੇ ਨਾਂ ਕੀ ਆਪਣਾ?
ਮੰਗੂ ਆ, ਮੈਨੂੰ ਮੰਗੂ ਕਹਿੰਦੇ ਨੇ।
ਮੰਗੂ ਕਹਿ ਦਿੰਦੇ ਆ। ਠੀਕ ਹੈ।
ਹਾਂਜੀ, ਬਾਕੀ ਜੀ ਫੋਨ ਤੇ ਹੀ ਮੰਗਾ ਲੈਂਦੇ ਨੇ, ਜਿਵੇਂ ਹੁਣ ਅੱਗੇ ਕੱਟੀ ਆਪਾਂ ਲੀਲੀ ਰਾਵੀ ਨਹੀਂ ਸੀ ਮੈਂ ਆਪਾਂ, ਉਹ ਆਪਣੀ ਫੋਨ ਤੇ ਹੀ ਵਗ ਗਈ, ਰੂੜੇ ਕੇ ਆ ਗਈ ਉਹ ਦੂਜੇ ਦਿਨ, ਦੂਜੇ ਦਿਨ ਤੁਹਾਡੇ ਫੋਨ ਤੇ ਹੀ ਵਗ ਗਈ ਉਹ।
ਹਾਂ, ਅੱਛਾ, ਰੂੜੇ ਕੇ ਆ ਗਈ।
ਵੀਡੀਓ ਦੇਖ ਲਈ ਉਹਨਾਂ ਨੇ।
ਚਲੋ ਜੀ, ਚੱਲ ਵੀ ਰੱਲਿਆ ਜੀ। ਹਾਂ, ਕਿਵੇਂ? ਅੱਛਾ, ਠੀਕ। ਇਹ ਦੱਸੋ ਜੀ ਇਹਦੀ। ਆ ਜਾ ਮੁੰਡਾ, ਆ ਜਾ, ਆ ਜਾ।
ਹਾਂ ਜੀ, ਆ ਚੂੜ ਵੀ ਹੈ ਵੀ ਬਹੁਤ ਵਧੀਆ ਪਾਲਦਾ ਮੁੰਡਾ।
ਹਾਂ, ਅੱਛਾ,
ਹਾਂ ਚੱਲਾਂ।
ਸਾਹ ਚੱਲਦਾ।
ਹਾਂਜੀ ਬਾਈ ਜੀ, ਸਾਰੇ ਚੈਨਲ ਦੇਖਣ ਵਾਲੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਪਿਆਰ। ਮੇਰਾ ਇੱਕ ਸੁਨੇਹਾ ਬਾਈ ਜੀ, ਸਾਰੇ ਹੀ ਆਪਣੇ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਸ ਤਰ੍ਹਾਂ ਇਹ ਅੱਜ ਬਾਈ ਨੂੰ ਤੋਕੜ ਮੱਝ ਲੈ ਕੇ ਦਿੱਤੀ ਆ, 6 ਮਹੀਨੇ ਦੀ ਗੱਭਣ, ਪਾਲ ਰਹੇ ਨੇ, ਮਿਹਨਤ ਕਰ ਰਹੇ ਨੇ, ਠੀਕ ਹੈ।
ਹੂੰ, ਅੱਛਾ,
ਆਪਾਂ ਡੰਗਰ ਵੱਧ ਤੋਂ ਵੱਧ ਪਾਲਿਆ ਕਰੀਏ, ਜਿਵੇਂ ਕੱਟੀਆਂ ਨੇ।
ਇਹ ਤੂੰ ਹੁਣ ਮੁੱਲ ਤੇ ਹੈ ਤੇ ਕਿੰਨੇ ਚਿਰ ਦੀ ਗੱਭਣ ਇਹ?
ਹਾਂਜੀ ਹਾਂਜੀ, 6 ਮਹੀਨੇ ਦੀ।
6 ਮਹੀਨਿਆਂ ਦੀ ਗੱਭਣ।
ਹਾਂਜੀ, ਅੱਗੇ ਪਾਲਦੇ ਨੇ ਇਹ। ਬਾਈ ਨੇ ਪਹਿਲਾਂ ਲੈਤੀ ਸੀ 5 ਮਹੀਨੇ ਦੀ ਗੱਭਣ।
ਪਾਲ ਕੇ ਵੇਚ ਦੋ ਤੁਸੀਂ, ਹੈਂ?
ਹਾਂਜੀ ਹਾਂਜੀ, ਅੱਜ ਉਹ, ਹਾਂਜੀ, ਅੱਜ ਉਹ ਮੈਂ ਤਾਂ 3.5 ਲੱਖ ਰੁਪਇਆ ਮੰਗ ਰਹੇ ਨੇ, 2.5 ਲੱਗ ਰਿਹਾ।
ਆਪਦੇ ਘਰੇ ਸ਼ੌਂਕ ਹੈ, ਬਹੁਤ ਚੰਗੀ ਗੱਲ ਹੈ ਯਾਰ। ਹਾਂ, ਅੱਛਾ,
ਜਿਹੜੀ 1,10,000 ਦੀ ਤੋਕੜ ਦਿੱਤੀ ਸੀ ਬਾਈ ਨੇ, ਬਾਈ ਦਾ ਵੀ ਆਰਡਰ ਦੇਖੋ।
1,10,000 ਦੀ।
ਹਾਂਜੀ, ਤੋਕੜ ਦਿੱਤੀ ਲਾਲਿਆਂ ਵਾਲੀ।
ਅੱਛਾ, ਕਿਹੜਾ ਪਿੰਡ ਆਪਣਾ? ਬੜੀ ਯਾਰ ਖੁਸ਼ੀ ਦੀ ਗੱਲ ਆ ਫਿਰ ਤਾਂ।
ਹਾਂ, ਚੰਗੇ ਚੰਗੇ ਡੰਗਰ ਲੈਂਦੇ ਨੇ। ਇਹ ਵੀ ਝੋਟੀ ਹੁੰਦੀ ਆ ਮਤਲਬ।
ਹਾਂ, ਤੇ ਇਹ ਹੁਣ ਕਿੰਨੇ ਦੀ ਲੈਤੀ ਆ ਝੋਟੀ?
ਇਹ ਬਾਈ ਵੈਸੇ ਤਾਂ ਦੇਖੋ ਦੱਸਣ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ ਹੋ ਸਕਦਾ ਵੀ ਅੱਜ ਇਹ ਲੈਤੀ ਆ 80,000 ਦੀ।
ਨਹੀਂ, ਦੱਸ ਨੂੰ ਦੱਸ ਦੇ, ਕੋਈ ਨਹੀਂ ਯਾਰ, ਐ ਪੁੱਛੋ ਤੇ ਬਿਨਾਂ ਤਾਂ। 80,000 ਦੀ। ਦੁੱਧ ਕਿੰਨੇ ਲੀਟਰ ਦੇ ਥੱਲੇ?
ਇਹ ਥੱਲੇ ਹੈਗਾ ਬਾਈ ਜੀ 7 ਲੀਟਰ ਰੱਖਿਆ, ਠੀਕ ਆ, ਮੰਨ ਲਓ 6 ਵੀ ਦੇ ਸਕਦੀ ਆ।
ਮਗਰ ਕੱਟੀ ਆ?
ਕੱਟੀ ਆ, ਪਤਾ ਨਹੀਂ ਕੱਟਾ, ਉਹ ਅਸੀਂ ਚੈੱਕ ਨਹੀਂ ਕੀਤਾ।
ਅੱਛਾ, ਠੀਕ ਹੈ।
ਹਾਂ, ਉਹਦਾ ਅਸੀਂ ਘੱਟ ਹੀ ਚੈੱਕ ਕਰਦੇ ਆ।
ਤੇ ਹਾਂ, ਤੇ ਤੇਰਾ ਮੋਬਾਈਲ ਨੰਬਰ ਦਿਓ ਕਈ ਵਾਰੀ ਵੀ।
ਹਾਂ, ਮੇਰਾ ਮੋਬਾਈਲ ਨੰਬਰ ਹੈਗਾ ਬਾਈ 98152 34329।
ਹੂੰ, ਇੱਕ ਵਾਰੀ ਫੇਰ ਬੋਲੋ।
ਹਾਂਜੀ, 98152 34329।
ਠੀਕ ਹੈ।
ਹਾਂ, ਬਸ ਮੇਰੀ ਇਹੀ ਬੇਨਤੀ ਆ ਵੀ ਵੱਧ ਤੋਂ ਵੱਧ, ਹਾਂਜੀ ਹਾਂ, ਲਵਾਉਣ ਦਾ ਆਪਣਾ ਕੰਮ ਆ, ਪ੍ਰਾਪਰਟੀ ਦਾ ਵੀ ਕੰਮ ਆ, ਠੀਕ ਹੈ।
ਤੇ ਪਸ਼ੂ ਵੇਚਣ ਦਾ, ਲੈਣ ਦਾ ਤੇ ਦੇਣ ਦਾ ਕੰਮ ਕਰਦਾ? ਹੂੰ ਹੂੰ,
ਜਿਹੜੇ ਭੈਣ ਭਰਾ ਨੇ ਮਿਲਣਾ ਹੋਇਆ, ਜਦੋਂ ਮਰਜ਼ੀ ਆਪਾਂ ਨੂੰ ਫੋਨ ਕਰੋ, ਠੀਕ ਹੈ।
ਠੀਕ ਹੈ।
ਮੱਝਾਂ ਗਾਈਆਂ ਜੋ ਵੀ ਕੋਈ ਲੈਣਾ, ਆਪਣੇ ਯੂਪੀ ਐਮਪੀ ਸਾਰੇ ਸੰਪਰਕ ਕਰਦੇ ਨੇ ਤਕਰੀਬਨ, ਇੱਥੇ ਵੀ ਖਾਤੇ 'ਚ ਪੈਸੇ ਲਾ ਦਿੰਦੇ ਨੇ, ਉਧਰ ਭੇਜ ਦਿੰਦਾ, ਠੀਕ ਹੈ।
ਹਾਂ, ਠੀਕ ਹੈ, ਠੀਕ, ਚੰਗਾ।
ਦੇਖੋ ਜੀ, ਚੰਗਾ ਕੰਮ ਕਰਾਂਗੇ ਲੰਮਾ ਸਮਾਂ ਚੱਲਦਾ, ਨਾ ਕਰਾਂਗੇ ਤਾਂ ਥੋੜੇ ਟਾਈਮ ਬਾਅਦ ਚੱਲਦਾ।
ਹਾਂ ਠੀਕ। ਬਾਈ, ਆ ਤੇਰੇ ਕੋਲ ਕੱਟੀ ਮੀਣੀ ਹੈ?
ਹਾਂਜੀ
ਅੱਛਾ, ਇੱਕ ਮੀਣਾ ਇੱਕ ਦੂਜਾ, ਠੀਕ ਹੈ। ਇਹ ਬੰਦੇ ਸ਼ੌਕੀਨ ਸੀ ਗੁਲਾਬੀ ਦੇ, ਬੂਰੀ ਕੱਟੀ ਆ, ਖੜਦੇ ਖੜੀ ਸੋਹਣਿਆ। ਇਹਦੀ ਬਹੁਤ ਮੰਗ ਹੈਗੀ, ਕਹਿੰਦੇ ਯਾਰ ਬੂਰੀ ਦਵਾ ਦਿਆ ਕਰੋ। ਲੈ ਲੈ, ਦੇਖ ਲੈ ਦੰਦ, ਦੇਖ ਲੈ ਦੰਦ, ਦੇਖ
ਆਪ ਹੀ ਦਿਖਾਉਂਦੀ ਹੈ ਕੱਟੀ, ਦੇਖ ਸਿਰਫ 17 ਮਹੀਨੇ ਦੰਦ ਵੀ ਆਪ ਹੀ ਦਿਖਾਉਂਦੀ, ਇੰਨੀ ਇੰਨੀ ਹੁਸ਼ਿਆਰ ਹੈ, ਤਾਂ ਖਬਰ।
ਹਾਂ, ਸਮਝਦਾਰ ਹੈ। ਕਾਇ ਦੰਦ ਆ ਹੁਣ?
ਖੀਰੀ ਆਈ, ਮਹੀਨੇ ਦੀ ਕੱਟੀ ਹੈ।
ਖੀਰੀ ਹੈ, 17 ਮਹੀਨਿਆਂ ਦੀ ਕੱਟੀ ਆ। ਇੱਕ ਨਾ ਗਾਪਣਾ ਮਾਰੀ, ਜਿੰਨੇ ਗਿਣੇਗਾ ਉਹਨੇ ਬੋਲੀ, ਉਹ ਕੰਮ ਨਾ।
52000 ਕਰਦੇ, 42000 ਲੈਣਾ ਜੀ।
ਮੁੱਲ ਬਿਨਾਂ ਤੇਰਾ ਸਰਿਆ ਨਹੀਂਗਾ। ਤੂੰ ਕਹੇ ਏਦੂ ਘੱਟ ਪੰਜੀ ਨਹੀਂ ਦਿੰਦਾ, ਫੋਨ ਨਾ ਕਰਿਓ ਜੇ ਨਹੀਂ ਏਦੂ ਵੱਧ ਦੇਣੇ।
ਉਹ ਬਈ ਫਿਰ ਬੰਦੇ ਮੂਹਰੇ ਹੋਰ ਕਰ ਦਿੰਦਾ।
ਹਾਂ, ਤੇ ਹੈ ਕੈ ਮਹੀਨਿਆਂ ਦੀ ਪਹਿਲਾਂ ਇਹ ਦੱਸ?
17 ਮਹੀਨਿਆਂ ਦੀ ਹੈ।
ਹੈ 17 ਮਹੀਨਿਆਂ ਦੀ। ਤੇ ਜਾਇਜ਼ ਜਾਇਜ਼ ਕਿੰਨੇ ਦੀ ਦੇਂਗਾ? ਤੂੰ ਉਹੀ ਵਿੱਚ ਢੋਲਕੀ ਖੜਕਾਈ ਗਿਆ, ਤੂੰ ਹੀ ਢੋਲਕੀ ਖੜਕਾਈ ਗਿਆ ਵੇਂਦਾ।
42000 ਦੀ ਦੇਵਾਂਗੇ।
ਜਮਾ ਦੇਣ ਲੈਣ ਵਾਲੀ ਗੱਲ, ਜਮਾ ਦੇਣ ਲੈਣ ਵਾਲੀ।
ਬੰਦਾ ਹੋਰ ਹੈ ਕਿ ਮੂਹਰੇ
ਹਾਂਜੀ, ਜਮਾ ਦੇਣ ਲੈਣ 42000।
ਅੱਛਾ, ਤੇ ਮੋਬਾਈਲ ਨੰਬਰ ਤੇਰਾ?
84275 29201।
ਇਹਦੇ ਸੀਮਨ ਬਾਰੇ ਪਤਾ ਕਿਹੜੇ ਸੀਮਨ ਦੀ ਆ?
ਨਹੀਂ, ਸੀਮਨ ਦਾ ਨਹੀਂ।
ਇਹਦੀ ਮਾਂ ਦੇ ਦੁੱਧ ਦਾ ਰਿਕਾਰਡ
ਮਾਂ ਦੇ ਦੁੱਧ ਦਾ ਰਿਕਾਰਡ ਹੈਗਾ 15 18 ਕਿਲੋ।
15 18। ਅੱਛਾ, ਤੇ ਤੂੰ ਸਿੱਧਾ ਕਹਿ ਮੈਂ ਵਪਾਰ ਕਰਦਾ, ਮੈਨੂੰ ਕੋਈ ਪਤਾ ਨਹੀਂ ਭਰਾਵਾ ਕਿੰਨੇ ਦੀ ਹੈ। ਜੇ ਬੂਰੀ ਚਾਹੀਦੀ ਹੈ ਤਾਂ ਬੂਰੀ ਲੈ ਲਓ, ਹੈਨਾ? ਤੇ ਮੋਬਾਈਲ ਨੰਬਰ ਇੱਕ ਵਾਰੀ ਦੁਬਾਰੇ ਫੇਰ।
84275 29201।
ਪਿੰਡ ਕਿਹੜਾ ਤੇਰਾ?
ਵੀਰੋ ਕੇ ਕਲਾਂ।
ਵੀਰੋ ਕੇ ਕਲਾਂ, ਠੀਕ ਹੈ। ਲੈ ਬਾਈ, ਕਿਹੜੇ ਬੰਦੇ ਬੂਰੀ ਦੇ ਸ਼ੌਕੀਨ ਹੁੰਦੇ ਆ, ਕਹਿੰਦੇ ਬੂਰੀ ਦਿਖਾਓ, ਤੇ ਆ ਆ ਗਿਆ ਨਗੀਨਾ, ਤੇ ਲੈ ਜਾਓ ਖਰੀਦ ਕੇ। ਤੇ ਚਾਹਵਾਨਾ ਕਿਹੜਾ ਬੰਦਾ ਕਰ ਲਿਓ ਸੰਪਰਕ। ਬਾਈ ਇਹ ਵੀ ਵੀਰਾਂ ਕੋਲੇ ਦੋ ਕੱਟੀਆਂ, ਤੇ ਇਹਨਾਂ ਦੀ ਵੀ ਦੱਸਦਾ ਵੀ ਕਿੰਨੇ ਕਿੰਨੇ ਪੈਸੇ ਮੰਗਦੇ ਆ ਤੇ ਕਿੰਨੇ ਕੁ ਚੁਕਾਉਂਦੇ ਆ ਸਾਲ। ਤੇ ਆਹ ਕਿੰਨੇ ਚਿਰ ਦੀ ਆ ਮੁੰਡਿਆ?
ਆਹ 1.5 ਸਾਲ ਦੀ ਹੈ ਜੀ।
1.5 ਸਾਲ ਦੀ ਕੱਟੀ ਆ ਇਹ, ਖੀਰੀ ਆ, ਠੀਕ ਹੈ।
ਖੀਰੀ ਹੈਗੀ।
ਤੇ ਕਿੰਨੇ ਪੈਸੇ ਮੰਗਦਾ ਹੁਣ ਇਹਦੇ? 35,000। ਥੋੜੇ ਮੰਗਿਆ ਕਰੋ ਮਾੜਾ ਜਿਹਾ। ਇਹ ਆ ਦੇਖ, ਇਹਦੀਆਂ ਥਣੀਆਂ ਆਈਆਂ ਦਿਖਾ, ਕਿੰਨੀ ਕੁ ਠੰਡੀ ਸੀਲ ਆ ਇਹ, ਦਿਖਾਈ ਮਾੜੀਆਂ ਜਿਹਾ। ਇਹ ਤੋਰ ਤੇ ਚੱਲ ਕੇ ਤੋਰ ਦੇ, ਆ ਇਹਨੂੰ ਤੋਰ ਦੇ।
ਤੋਰਾਂ ਹੀ ਮਾੜੀ ਜੀ।
ਲੈ ਇਹ ਬਾਛੇ ਦੀ ਉਹ ਥੋੜਾ ਜਿਹਾ ਆਰਡਰ ਚੈੱਕ ਕਰਵਾ ਦੇ ਥੋੜਾ ਜਿਹਾ, ਤੇ ਦਿਖਾਈਏ ਥੱਲੇ ਮਾੜਾ ਜਿਹਾ ਆਰਡਰ। ਉਹ ਥੱਲੇ ਥਣ ਦਿਖਾ ਦਿੱਤਾ ਆ ਹੱਥ ਮਾਰ ਕੇ। ਇਹ ਆ ਲਓ ਜੀ, ਥਣੀਆਂ ਕਰ ਲਓ ਚੈੱਕ, ਠੀਕ ਹੈ, ਵਧੀਆ। ਤੇ ਮੋਬਾਈਲ ਨੰਬਰ?
82848 57616 ਜੀ।
ਮੌਕੇ ਤੇ ਮਾਨਤਨ ਤੇ ਆ ਤੇਰੇ ਵਾਲਾ।
ਜਮਾ ਜੀ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ,
ਅੱਛਾ, ਹੈ ਕਿ ਕੀ ਬੋਲੀ?
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ ਜੀ ਮੌਕੇ ਤੇ ਉਹ ਤਾਂ ਮਾਨਤਾਨ
ਠੀਕ ਹੈ। ਤੇਰੇ ਇਹ ਬੱਚਾ ਕਿੰਨੇ ਚਿਰ ਦਾ ਹੈ?
ਆਹ ਸਾਲ ਦਾ ਜੀ।
ਇਹ ਸਾਲ ਦੀ ਹੈ?
ਹਾਂਜੀ।
ਅੱਛਾ, ਤੇ ਇਹਦੀ ਕੀ ਡਿਮਾਂਡ ਕਰਦਾ? ਉਹਨੇ ਕਿੰਨੇ ਪੈਸੇ ਮੰਗੇਗਾ ਉਹਨੇ ਦੀ?
18,000 ਹੈ। 18,000 ਹੈ ਜੀ ਇਹਦਾ।
18,000, ਠੀਕ ਹੈ। ਮੋਬਾਈਲ ਨੰਬਰ ਇਹੀ ਹੈ।
ਹਾਂਜੀ।
ਚੱਲ ਹੋਰ ਦਿਖਾਉਂਦੇ ਆ। ਤੇ ਆਓ ਜੀ, ਇੱਥੇ ਵੱਧ ਕੱਟੀਆਂ ਕੱਟੇ ਆਉਂਦੇ ਆ। ਇਹ ਆ ਇੱਧਰ ਕਰ ਸੱਜਣਾ ਮੂੰਹ ਓਏ।
ਇਧਰ ਇਹਦੀ ਵੀਡੀਓ ਬਣਾਓ ਜੀ।
ਕਿੰਨੇ ਚਿਰ ਦਾ ਬੱਚਾ ਇਹ? ਕਿੰਨੇ ਕੁ ਦਿਨਾਂ ਦਾ ਬੱਚਾ ਇਹ? ਕਈ ਮਹੀਨਿਆਂ ਦੀ ਹੈ?
7-8 ਮਹੀਨਿਆਂ ਦਾ ਜੀ।
7-8 ਮਹੀਨਿਆਂ ਦਾ, ਠੀਕ ਹੈ। ਕਿੰਨੇ ਪੈਸੇ ਮੰਗਦਾ? ਜਾਇਜ਼ ਦੱਸੀ, ਕਿੰਨੇ ਦੀ ਵੇਚੇਗਾ ਉਹਨੇ ਮੰਗੇ?
15 ਦੀ ਦੇਣੀ ਹੈ। 15 ਦੀ ਦੇਣੀ ਆ ਬਾਈ।
ਅੱਛਾ, ਮੋਬਾਈਲ ਨੰਬਰ?
94632 57600।
ਚੰਗਾ, ਚੱਲ ਫਿਰ ਮਿੱਤਰਾ, ਇੱਕ ਆ ਬੂਰੀ ਤੇ ਚੱਲਦੇ ਆਂ, ਬੂਰੀ ਵਾਲੇ ਭਰਾ ਨਾਲ ਵੀ ਕਰਦੇ ਆਂ ਗੱਲ। ਆਓ ਲਓ ਜੀ। ਹੈਲੋ।
ਲੱਖ ਲਵਾਂਗੇ ਬਾਈ।
ਹੈਂ?
ਲੱਖ।
ਇਹਨੂੰ ਮੋੜ ਕੇ ਘਰੇ ਲੈ ਜਾ, ਲੈ ਜਾ, ਲੈ ਜਾ, ਮੋੜ ਕੇ ਘਰੇ ਲੈ ਜਾ।
ਵੀਡੀਓ ਬਣਾਉਣੀ ਆ ਬਾਈ ਦੇ।
ਅੱਛਾ, ਠੀਕ ਹੈ, ਚੱਲ ਕੋਈ ਗੱਲ ਨਹੀਂ। ਹਾਂ ਬਾਈ, ਉਹ ਬੂਰੀ ਵਾਲਿਆ, ਕਿੰਨੇ ਚਿਰ ਦੀ ਹੈ ਇਹ ਕੱਟੀ?
2.5 ਸਾਲ ਦੀ।
2.5 ਸਾਲ ਦੀ। ਤੇ ਤਾਰਾਂ ਤੂਰਾਂ ਦਿੱਤੀਆਂ ਇੱਕ ਦੋ ਵਾਰੀ?
ਹਾਂ, ਟੀਕਾ ਭਰਾਇਆ ਹੋਇਆ।
ਟੀਕਾ ਭਰਾਇਆ? ਅੱਛਾ, ਕਿੰਨੇ ਚਿਰ ਦਾ ਭਰਾਇਆ ਟੀਕਾ?
23 ਦਿਨ ਹੋ ਗਏ।
23 ਦਿਨ ਹੋ ਗਏ, ਠੀਕ ਹੈ। ਤੇ ਕਿਵੇਂ ਆਹ ਚੀਜ਼ ਖਾਂਦੀ ਹੈ ਇਹ, ਹਨਾ?
ਦੂਜੇ ਖਾ ਗਏ, ਦੂਜੇ।
ਦੂਜੇ ਪਸ਼ੂ ਖਾ ਲੈਂਦੇ ਹੁੰਦੇ ਹਨਾ।
ਲਾਉਣੇ ਵਾਲੇ ਮਾਰ।
ਠੀਕ ਹੈ। ਤੇ ਹੁਣ ਕਿੰਨੇ ਪੈਸੇ?
40,000।
40,000 ਮੌਕੇ ਤੇ?
2000 ਘੱਟ।
2000 ਕੱਟ ਦੇ ਹੈ।
38 ਦੀ।
ਤੇ ਮੋਬਾਈਲ ਨੰਬਰ?
9877866200।
ਕਿਹੜਾ ਪਿੰਡ ਹੈ?
ਖਿਆਲਾ ਜੀ।
ਖਿਆਲਾ, ਠੀਕ ਹੈ। ਤੇ ਇਹਦੀ ਕਿਹੜੀ ਮਾਂ ਹੈਗੀ, ਉਹਦੇ ਬਾਰੇ ਕੁਛ ਰਿਕਾਰਡ ਬਾਰੇ ਪਤਾ?
ਮਾਂ ਦਾ ਹਾਂ, ਦੁੱਧ 17 ਕਿਲੋ ਆ।
ਹੈ?
16-17 ਕਿਲੋ ਆ। ਐਤਕੀ ਆਪਾਂ ਗਵਾਂਢੀ ਹੁੰਦੇ ਸੀ, ਆਪਣੇ ਗਵਾਂਢ 'ਚ ਹੀ ਆ।
ਅੱਛਾ, ਤੇ ਉਮਰ ਕਿੰਨੀ ਹੋ ਗਈ ਇਹਦੀ?
2.5 ਸਾਲ।
2.5 ਸਾਲ। ਤੇ ਟੀਕਾ ਭਰਾਇਆ ਹੋਇਆ?
ਹਾਂ, ਟੀਕਾ ਭਰਾਇਆ ਨੀਲੀ ਰਾਵੀ ਦਾ।
ਕਿੰਨਾ ਚਿਰ ਹੋ ਗਿਆ?
ਅੱਜ 23ਵਾਂ ਦਿਨ ਆ।
23ਵਾਂ ਦਿਨ, ਹਜੇ ਤਾਂ ਦਿਨ ਹੀ ਆ ਕੋਈ। ਠੀਕ ਆ। ਲਿੱਸੀ ਥੋੜੀ ਜਿਹੀ ਹੈ।
ਹਾਂ, ਫਿੱਕੀ ਹੈਗੀ ਆ।
ਠੀਕ ਹੈ। ਤੇ ਰੰਗ ਰੁੰਗ ਬਹੁਤ ਸਾਫ ਹੈ। ਠੀਕ ਹੈ, ਸੰਪਰਕ ਕਰ ਲਿਓ ਬਾਈ ਨਾਲ। ਬਾਈਆਂ ਕੋਲੇ ਤਿੰਨ ਵੱਛੀਆਂ ਨੇਗੀਆਂ, ਇਹ ਇਹਨਾਂ ਦੀ ਡਿਟੇਲ ਪੁੱਛਦੇ ਆਂ ਵੀ ਕਿਹੜੀ ਨਸਲ, ਕਿਹੜਾ ਸੀਮਨ ਤੇ ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ, ਤੇ ਸਾਰੀ ਡਿਟੇਲ ਲੈ ਕੇ ਦੱਸ ਦਾਂਗਾ ਤੇ ਮੋਬਾਈਲ ਨੰਬਰ ਲੈ ਕੇ ਦਊਂਗਾ। ਤੇ ਆ ਪਹਿਲਾਂ ਜਰਸੀ ਤੇ ਆ ਜਾਓ ਜੀ ਆ ਤੇ।
ਇਹ ਪੰਜਾਬ ਵਾਲੀ ਆ ਬਾਈ ਜਰਸੀ।
ਪੰਜਾਬ ਜਰਸੀ ਆ ਜੀ। ਇਹ ਕਿੰਨੇ ਚਿਰ ਦੀ ਆ ਹੁਣ ਇਹਦੀ ਉਮਰ?
ਹੋਊਗੀ ਬਾਈ 10 ਕੁ ਮਹੀਨੇ, 10 11 ਮਹੀਨੇ।
10 ਮਹੀਨਿਆਂ ਦੀ।
ਹਾਂ।
ਤੇ ਇਹ ਢੱਠੇ ਤੋਂ ਸੀ ਕਿ ਕਲੌਸ ਟੀਕਾ ਕਰਵਾਇਆ?
ਭਰਾਇਆ ਬਾਈ, ਟੀਕੇ ਦਾ ਕੋਈ ਨਾਂ ਨਹੀਂ ਆਪਣੇ ਧਿਆਨ 'ਚ, ਹਾਂ, ਟੀਕੇ।
ਟੀਕਾ? ਟੀਕੇ ਦਾ ਨਾਂ ਨਹੀਂ ਯਾਦ?
ਹਾਂ, ਕੋਈ ਯਾਦ ਨਹੀਂ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਹੈ?
ਉਹਦਾ ਹੈਗਾ ਬਾਈ 20-22 ਲੀਟਰ ਦਾ।
20-22 ਲੀਟਰ ਦੁੱਧ ਦਿੰਦੀ ਹੈ ਇਹਦੀ ਮਾਂ?
ਹਾਂ, ਦਿੰਦੀ ਹੈ।
ਤੇ ਹੁਣ ਇਹ ਮਹੀਨੇ ਕਾਇ ਦੀ ਹੈ?
ਇਹ 10 11 ਕੁ ਮਹੀਨੇ ਦੀ।
10-11 ਮਹੀਨਿਆਂ ਦੀ ਆ। ਤੇ ਇਹ ਕਿੰਨੇ ਕੁ ਚਿਰ ਚ ਸੰਭਰ ਜਾਂਦੀਆਂ ਨੇ, ਦੁੱਧ ਰਲ ਜਾਂਦੀਆਂ ਹੁੰਦੀਆਂ?
ਇਹ ਤਾਂ ਬਾਈ ਸੇਵਾ ਦੇ ਸਾਰੇ ਆ, 12 ਮਹੀਨਿਆਂ ਦੇ ਵੀ ਲੋਕ ਕਰ ਲੈਂਦੇ ਆ, ਸੇਵਾ ਦੇ ਨਾਲ ਹੀ ਬਣਨਾ ਇਹਨੇ ਤਾਂ।
ਸੇਵਾ ਨਾਲ ਬਣਨਾ। ਤੇ ਹੁਣ ਇਹਦੀ ਕੀ ਰੇਟ ਰੂਟ ਕਰੋਗੇ ਇਹਦਾ?
ਰੇਟ ਬਾਈ ਇਹਦਾ 15,000 ਰੁਪਏ।
15,000। ਤੇ ਮੌਕੇ ਤੇ?
ਮਾਨਤਾਨ ਕਰਾਂਗੇ ਜ਼ਰੂਰ।
ਮਾਨਤਾਨ ਚੰਗਾ। ਪਿੰਡ ਕਿਹੜਾ ਆਪਣਾ?
ਢਿੱਲਵਾਂ ਪਿੰਡ ਆ ਬਾਈ।
ਢਿੱਲਵਾਂ, ਇਹ ਕਿੱਥੇ ਰਹਿ ਗਿਆ?
ਬਰਨਾਲਾ ਜ਼ਿਲ੍ਹਾ।
ਬਰਨਾਲੇ ਜ਼ਿਲ੍ਹੇ 'ਚ। ਤੇ ਮੋਬਾਈਲ ਨੰਬਰ?
88725 30101।
ਅੱਛਾ, ਤੇ ਕਿਹੜੀ ਆ ਵਾਲੀ ਹੈ, ਇਹਦਾ ਕੀ, ਇਹਦੇ ਬਾਰੇ ਵੀ ਜਾਣਕਾਰੀ ਦੇ ਦਿਓ ਸਾਰੀ।
ਇਹ HF ਚ ਆ ਗਈ ਬਾਈ, ਕਾਲੀ ਤੇ ਡੱਬੀ ਆ ਗਈ।
ਤੇ ਕਿੰਨੇ ਦਿਨਾਂ ਦੀ ਬੱਚੀ ਹੈ ਇਹ?
ਇਹ ਹੋਊਗੀ ਬਾਈ 8 ਕੁ ਮਹੀਨੇ ਦੀ ਬੱਚੀ।
8 ਕੁ ਮਹੀਨਿਆਂ ਦੀ ਬੱਚੀ ਹੈ। ਤੇ ਕੀ ਰੇਟ ਕਰਦੇ ਹੁਣ ਇਹਦਾ?
ਇਹਦਾ ਵੀ 15 ਹੀ ਆ ਬਾਈ।
ਇਹਦਾ ਵੀ 15 ਹੀ ਆ।
ਹਾਂ।
ਮੋਬਾਈਲ ਨੰਬਰ ਉਹੀ?
ਹਾਂ।
ਤੇ ਕਿਹੜੀ ਆ ਇੱਧਰ ਫੁੱਲਾਂ ਵਾਲੀ ਖੜੀ ਹੈ?
ਇਹ ਵੀ HF ਹੀ ਆ ਗਈ ਬਾਈ।
ਇਹ ਤੇ ਇਹ ਵੀ HF ਚ ਹੀ ਪੈਂਦੀ ਹੈ?
ਹਾਂਜੀ ਹਾਂ।
ਤੇ ਇਹਦੇ ਕੀ ਡਿਮਾਂਡ ਆ ਹੁਣ?
ਇਹਦੀ ਵੀ 15 ਹੀ ਕਰਦੇ ਆ ਬਾਈ, ਘਰਾਂ ਦਾ ਮੰਡੀ ਦੇ।
ਆਪਣੇ ਫਾਰਮ ਹੈ ਇੱਕ ਵੈਸੇ ਹੀ ਉਹ?
ਇਹ ਆਪਣਾ ਤਾਂ ਬਾਈ ਵਪਾਰ ਦਾ ਕੰਮ।
ਆਪਾਂ ਵਪਾਰ ਕਰਦੇ ਆ।
ਹਾਂ, ਵਪਾਰ।
ਫਾਰਮਾਂ ਚੋਂ ਬੱਚੀਆਂ ਲੈ ਲੈਂਦੇ ਹੋ?
ਹਾਂ, ਲੈ ਲੈਂਦੇ ਹਾਂ।
ਤੇ ਬਾਅਦ ਦੇ ਵਿੱਚ ਉਹੀ ਕਿਹੜਾ 5-400 ਰੁਪਿਆ ਹੁੰਦਾ ਆਪਣਾ ਮੁਨਾਫਾ।
ਹਾਂ, ਬਸ ਉਹ।
ਤੇ ਚਲੋ ਦਿਹਾੜੀ ਤਾਂ ਬਣਾਉਣੀ ਬਣਾਉਣੀ ਆ, ਕਦੋਂ ਬੰਦਾ ਤੁਰਿਆ ਫਿਰਦਾ। ਜੇ ਕੋਈ ਬੰਦਾ ਇਹਨਾਂ ਬੱਚੇ ਖਰੀਦਣ ਦਾ ਸ਼ੌਕੀਨ ਹੋਵੇ, ਮੋਬਾਈਲ ਨੰਬਰ ਤੇ ਆਵੇ ਤਾਂ ਮਿਲਦੇ ਨੇ ਘਰੋਂ?
ਹਾਂਜੀ, 88725 30105 ਜੀ ਆਪਣਾ ਨੰਬਰ ਆ।
ਹਾਂ।
ਮਰਜ਼ੀ ਸੰਪਰਕ ਕਰੇ।
ਪਿੰਡ ਕਿਹੜਾ?
ਢਿੱਲਵਾਂ ਪਿੰਡ ਹੈ ਜੀ।
ਤੇ ਨਾਂ ਕੀ ਆਪਣਾ?
ਗੁਰਨੈਲ ਸਿੰਘ ਜੀ।
ਤੇ ਪੰਜ ਚਾਰ ਬੱਚੇ ਰੱਖਦੇ ਹੋ ਜਾਂ ਫੋਨ ਕਰਕੇ ਦੱਸ ਦੇ ਤਾਂ ਫਿਰ ਤੁਸੀਂ ਉਹਨੂੰ ਜਾਂਦੀ ਵੀ ਫੋਨ ਕਰਕੇ ਆ ਜੇ ਤਾਂ ਹੀਲਾ ਕਰਕੇ ਤੋਰਾਂਗੇ।
ਕਰਕੇ ਆ ਸਕਦਾ ਬੰਦਾ। ਹਾਂਜੀ ਹਾਂਜੀ।
ਠੀਕ ਹੈ, ਮੋਬਾਈਲ ਨੰਬਰ ਬਾਈਆਂ ਨੇ ਬੋਲਤਾ, ਇੱਕ ਵਾਰੀ ਫੇਰ ਦੱਸਦਾ। ਬੱਚੇ ਬਹੁਤ ਚੰਗੇ ਰੱਖਦੇ ਨੇ ਬਾਈ। ਫਾਰਮਾਂ ਚੋਂ ਲਿਆ ਹੁੰਦੇ ਹੋ?
ਹਾਂਜੀ ਹਾਂਜੀ।
ਹਾਂ, ਫਿਰ ਫਾਰਮ ਵਾਲੇ ਬਾਹਲਾ ਪਾਲਦੇ ਨਹੀਂ, ਚੰਗੇ ਬਰੀਡ ਦੇ ਬੱਚੇ ਹੁੰਦੇ ਆ। ਠੀਕ ਹੈ, ਲੈ ਬਾਈਆਂ ਨਾਲ ਸੰਪਰਕ ਕਰ ਲਿਓ। ਠੀਕ। ਆਪਣਾ ਦੁੱਧ ਹੈਗਾ ਥੱਲੇ ਦੇ? ਕਿੰਨੇ ਲੀਟਰ ਦੁੱਧ ਹੈ ਥੱਲੇ?
ਮੈਂ ਥਾਨ ਚੈੱਕ ਕਰਾ ਦੂੰ, ਕਿਲੋ 1.5 ਕਿਲੋ।
ਅੱਛਾ, ਤੇ ਚੈੱਕ ਪਾਸ ਕਿੰਨੇ ਚਿਰ ਦੀ ਹੈ?
6 ਮਹੀਨੇ।
6 ਮਹੀਨਿਆਂ ਦੀ, ਠੀਕ ਹੈ। ਤੇ ਮੋਬਾਈਲ ਨੰਬਰ, ਗੱਲ ਸੁਣ, ਇਹਦਾ ਦੇ ਜਾ ਜਾਣਕਾਰੀ, ਚੈਨਲ ਹੈ YouTube ਤੇ।
ਮੋਬਾਈਲ ਨੰਬਰ 78899 ਜੀ।
ਹਾਂ।
38154 ਜੀ।
ਕਿੰਨੇ ਦੀ ਛੱਡੇਗਾ?
ਇਹ ਆਪਾਂ ਲੈਣ ਦੇਣਾ ਜੀ, 2000 ਘੱਟ ਛੱਡ ਦਾਂਗੇ ਜੀ।
ਕਿੰਨੇ ਤੋਂ?
80 ਤੋਂ ਜੀ।
80 ਤੋਂ, ਠੀਕ ਹੈ। ਦੁੱਧ ਥੱਲੇ?
ਦੁੱਧ 2 ਕਿਲੋ ਹੈ ਜੀ।
2 ਕਿਲੋ ਹੈ। ਬੱਚਾ ਮਗਰ ਹੈ?
ਬੱਚਾ ਹੈ ਨਹੀਂ ਜੀ।
ਹੈ ਨਹੀਂ, ਠੀਕ ਹੈ, ਚਲੋ ਕੋਈ ਨੀ। 12 ਲੀਟਰ ਦੁੱਧ, ਜ਼ਬਰਦਸਤ ਨਗੀਨਾ ਹੈ ਤੇ ਚਾਰ ਦੰਦ ਤੇ ਆਰਡਰ ਉਡਰ ਬੜਾ ਸੋਹਣਾ ਲੱਗਿਆ ਹੋਇਆ ਹੈਗਾ। ਤੇ ਆ ਜਾ ਮੋੜ ਲਿਆ ਸੁਣਿਆ। ਤੇ ਪਹਿਲਾਂ ਝੋਟੀ ਇੱਕ ਵਾਰੀ ਫੇਸ ਫੂਸ ਕਰ ਲਓ ਚੈੱਕ ਤੇ ਦੂਰੋਂ ਦਿਖਾ ਦਿਆਂ। ਆ ਜਾ। ਮਗਰ ਇਹਦੇ ਕੱਟੀ ਆ ਕੱਟਾ ਬਾਈ? ਕੱਟੀ ਆ, ਠੀਕ ਹੈ। ਕਿੰਨੇ ਲੀਟਰ ਦੁੱਧ ਆ ਹੁਣ ਕਰਮਾਂ ਵਾਲੀ ਥੱਲੇ? 12 ਲੀਟਰ ਦੁੱਧ ਹੈ, ਠੀਕ ਹੈ, 12 ਲੀਟਰ ਦੁੱਧ।
ਕਰੂਗੀ ਤਿਆਰੀ ਵਾਲਾ ਦੁੱਧ ਤਾਂ।
ਹੈ?
ਕਰੂਗੀ ਹਲੇ ਤਾਂ ਦੁੱਧ।
ਹਜੇ ਨਾੜੂਆ ਕਟਰੂ ਨਾਲ ਹੈ ਨਾ?
ਹੈਗੇ ਜੀ, ਹੈਗੇ।
ਹਾਂ, ਤੇ ਕੀ ਡਿਮਾਂਡ ਕਰਦੇ ਹੁਣ?
ਇਹ 2 ਲੱਖ ਜੀ।
2 ਲੱਖ?
ਹਾਂ ਜੀ।
2 ਲੱਖ ਤੇ ਮੌਕੇ ਤੇ?
ਮੌਕੇ ਤੇ ਮਾਣ ਤਾਣ ਹੋ ਜੂ।
ਮਾਣ ਤਾਣ ਹੋ ਜੂ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਦੱਸ ਦਿਓ।
ਦੱਸ ਇੱਕ ਵਾਰੀ। ਲੈ ਭਾਈ, ਇੱਕ ਵਾਰੀ ਮੈਂ ਫੇਸ ਫੂਸ ਕਰ ਲਓ ਚੈੱਕ। ਜ਼ਬਰਦਸਤ ਝੋਟੀ ਪਲੀ ਹੋਈ ਹੈਗੀ ਤੇ ਟੌਪ ਦਾ ਨਗੀਨਾ ਹੈਗਾ। ਤੇ ਇਹਦੀ ਡਿਟੇਲ ਪੁੱਛਦੇ ਹਾਂ ਸਾਰੀ, ਦੱਸੋ।
ਨੰਬਰ 84374।
84374।
27043।
ਅੱਛਾ, ਤੇ ਪਿੰਡ ਕਿਹੜਾ?
ਮੋਡਾ ਜੀ।
ਮੋਡਾ, ਇਹ ਕਿੱਥੇ ਰਹਿ ਗਿਆ?
ਝੁਨੀਰ ਕੋਲੇ ਜੀ।
ਝੁਨੀਰ ਕੋਲੇ, ਠੀਕ ਆ ਬਾਈ। ਤੇ ਬਾਈ ਨਾਲ ਸੰਪਰਕ ਕਰ ਲਓ।
ਇਸ ਵੀਰ ਕੋਲੇ ਕੱਟੀਆਂ ਹੀ ਕੱਟੀਆਂ ਨੇਗੀਆਂ ਸਾਰੀਆਂ, ਦਿਖਾਵਾਂਗੇ ਵੀ ਕੀ ਰੇਟ ਤੇ ਕਿੰਨੇ ਕਿੰਨੇ ਚਿਰ ਦੀਆਂ ਨੇਗੀਆਂ, ਸਾਰੀਆਂ ਦੀ ਡਿਟੇਲ ਲਊ। ਤਿੰਨ ਇਹ ਨਗ ਤੇ ਤਿੰਨ ਆ ਵਾਲੀਆਂ ਤੇ ਇੱਕ ਉਹ ਚਾਰ ਤੇ ਛੇ ਸੱਤ ਨਗ ਨੇਗੇ ਸਾਰੇ ਕੱਟੀਆਂ ਦੇ। ਇਹਨਾਂ ਤੋਂ ਡਿਟੇਲ ਪੁੱਛੂੰ ਕੱਲੀ ਕੱਲੀ ਦੀ ਤੇ ਵੀ ਕੀ ਰੇਟ ਕਰਦਾ ਤੇ ਕਿੰਨੀ ਕਿੰਨੀ ਉਮਰ ਤੇ ਕਿਹੜਾ ਪਿੰਡ ਤੇ ਕਿੰਨਾ ਮੋਬਾਈਲ ਨੰਬਰ, ਸਾਰੀ ਡਿਟੇਲ ਪੁੱਛ ਕੇ ਦੱਸਦਾ। ਤੇ ਕਿਹੜਾ ਬਾਈ ਆ ਉਹ? ਆਪਣੀ ਹੈ ਨਾ?
ਉਹ ਬਾਈ ਦੀ ਆ।
ਕਿਹੜਾ ਆ?
ਉਹ ਰੋਡੇ ਖੜੀ ਜੋ।
ਅੱਛਾ, ਉਹਦੀ ਹੈ, ਠੀਕ ਹੈ। ਆ ਲਓ, ਦੇਖੀ ਸੁਣਿਆ।
ਮੇਰਾ ਪੁੱਛ ਬਾਈ ਤੋਂ ਕੱਟੀ।
ਹਾਂ, ਤੇ ਕੱਕ ਲੱਗਿਆ।
ਕਿਹੜੇ ਇਲਾਕੇ ਦੀ ਆ ਵੀਰੇ ਇਹ?
ਰਾਏਕੋਟ ਆ ਬਾਈ, ਮੁੱਲਾਪੁਰ।
ਮੈਂ ਮੁੱਲਾਪੁਰ ਰਾਏਕੋਟ ਏਰੀਏ ਦੀ, ਠੀਕ ਹੈ। ਤੇ ਇਹਦੀ ਕੱਕ ਲੱਗਿਆ, ਦੇਖਦੇ ਆ ਕੀ ਰੇਟ ਨਿਕਲਦਾ। ਤੇ ਬਣੇ ਰਹੋ MALWA VLOGGER YouTube channel ਨਾਲ। ਤੇ ਲੈ ਇੱਕ ਵਾਰੀ ਇਹਨਾਂ ਦੀਆਂ ਥਣੀਆਂ ਜੀਆਂ ਚੈੱਕ ਕਰਵਾ ਦਿਆਂ। ਲੈ ਡਰਦੀਆਂ ਕਿ ਇਹਨਾਂ ਦਾ। ਤੇ ਛੋਟੀ ਛੋਟੀ ਉਮਰ ਆ, ਸਾਰੀਆਂ ਕੱਚੀਆਂ ਬਣਨ ਵਾਲੀਆਂ ਨੇਗੀਆਂ। ਤੇ ਆ ਲੈ ਕਰਵਾ ਲੈ ਦੁਬਾਰੇ ਬਈ, ਉਹ ਡਿਲੀਟ ਵੱਜ ਗਿਆ ਚੈਨਲ ਤੇ, ਦੁਬਾਰੇ ਜਾਣਕਾਰੀ। ਆਇਆ ਮਾਨਸਾ ਪਸ਼ੂ ਮੰਡੀ ਤੇ ਦਿਖਾ ਦਈਏ ਇੱਕ ਟੌਪ ਦਾ ਨਗੀਨਾ। ਇਹ ਆ ਲੋ ਜੀ, ਤੋਰਾ ਤਾਰਾ ਕਰਵਾਉਣਾ ਚੈੱਕ। ਤੋਰ ਤੇ ਮਾੜੀ ਜੀ ਸੋਨਿਆ, ਆਏ ਨੂੰ ਤੋਰ ਤੇ ਮਾੜੀ ਜੀ, ਇੱਧਰ ਤੋਰ ਦੇ, ਇੱਧਰ ਕੈਮਰੇ ਤੇ ਪੈਂਦਾਗਾ ਰੋਸ਼ਨੀ। ਇਹ ਲਓ ਜੀ।
ਹਾਂ ਹਾਂ, ਉਹਦਾ ਕੋਈ ਚੱਕਰ ਨਹੀਂ।
ਇੱਕ ਵਾਰੀ ਬੜੀ ਜ਼ਬਰਦਸਤ ਮੱਝ ਹੈ, ਇੱਕ ਵਾਰੀ ਅਡਰ ਕੁਆਲਿਟੀ ਕਰ ਲਓ ਚੈੱਕ।
ਦਵਾ ਦੇ ਯਾਰ।
ਗੈਪ ਵਾਲਾ ਥਣ, ਇਹ ਜਿਵੇਂ ਇਹਨੂੰ ਐਖੜ ਨਹੀਂ ਹੈ ਨਾ, ਚੋਈ ਹੋਈ ਹੈ?
ਨਾ, ਤੜਕੇ ਨਹੀਂ ਚੋਈ ਹੈਗੀ, ਹੱਥ ਨਹੀਂ ਚੋਈ ਦੀ।
ਹੱਥ ਨੇ ਚੋਈ ਆ। ਅੱਛਾ, ਇਹ ਕਿੰਨੇ ਚਿਰ ਦਾ ਬੱਚਾ ਇਹਦੇ ਮਗਰ ਕੀ ਹੈ, ਕੱਟੀ ਕੱਟਾ?
ਕੱਟਾ ਜੀ।
ਕੱਟਾ, ਅੱਛਾ। ਤੇ ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਥੱਲੇ?
12 ਲੀਟਰ ਹੈ ਜੀ ਦੁੱਧ।
12 ਲੀਟਰ ਦੁੱਧ ਹੈ। ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ?
3 ਮਹੀਨੇ ਹੋ ਗਏ ਜੀ ਸੂਈ ਨੂੰ।
3 ਮਹੀਨੇ। ਤੇ ਇਹਦੇ ਥੱਲੇ ਕੋਈ ਚੈੱਕ ਪਾਸ ਹੈ?
ਨਾ ਜੀ, ਗੱਭਣ ਨਹੀਂ।
ਗੱਭਣ ਨਹੀਂ ਹੈਗੀ, ਖਾਲੀ ਹੈ ਜੇ। ਅੱਛਾ, ਤੇ ਕੀ ਰੇਟ ਕਰਦਾ ਹੁਣ ਇਹਦਾ?
ਲੱਖ ਰੁਪਿਆ ਮੰਗਦੇ ਜੀ।
1 ਲੱਖ ਰੁਪਿਆ, ਠੀਕ ਆ। ਤੇ ਮੌਕੇ ਤੇ?
ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ।
ਤੇ ਮੋਬਾਈਲ ਨੰਬਰ?
98772 ਜੀ।
ਹਾਂ।
99106।
ਤੇ ਕਿੰਨਵੇਂ ਸੂਏ ਹੋਏ ਕੱਟੀ?
ਇਹ ਜੀ ਤੀਜਾ ਹੋਊਗਾ ਜੀ।
ਤੀਜਾ ਹੋਊਗਾ, ਠੀਕ ਹੈ। ਤੇ ਮਗਰ ਕੱਟਾ?
ਮਗਰ ਕੱਟਾ ਜੀ।
ਠੀਕ ਹੈ, ਲੈ ਬਾਈ ਨਾਲ ਸੰਪਰਕ ਕਰ। ਠੀਕ ਆ ਬਾਈ।